ਸਰ ਸਤਿਗੁਰ ਸਾਇਆ ਨੂੰ ਸਰ ਜਿਸ ਤਰੀਕੇ ਨਾਲ ਉੱਥੇ ਘੱਡਾ ਇਸ ਥਲ ਤੇ ਮੋਮੋਸੜੀ ਕੰਪਨੀ ਦੇ ਦੇਬਰਦਾਦ ਹੋਈ ਸੀਗੀ ਉਸ ਟਾਈਮ ਆਪਣੇ ਬੰਦੇ ਉੱਥੇ ਗਏ ਸੀ ਆ ਉੱਥੇ ਗਏ ਸੀ ਤੇ ਜਿਹੜੇ ਜਿਸ ਤਰੀਕੇ ਨਾਲ ਵੀਡੀਓ ਬਣਾਇਆ ਸੀ ਵੀਡੀਓ ਵਿੱਚ ਜਿਹੜੀ ਚੀਜ਼ ਦੇਖੀ ਗਈ ਸੀ ਸਾਨੂੰ ਉਸ ਚੀਜ਼ ਨੂੰ ਦੇਖ ਕੇ ਸਾਰੇ ਬੰਦਿਆਂ ਨੂੰ ਦੁੱਖ ਹੋਇਆ ਸੀ ਵੀ ਇਹ ਗਲਤ ਹੋਇਆ ਜਦ 2-4 ਦਿਨ ਬਾਅਦ ਆਪਣੇ ਇੱਥੇ ਪੰਜਾਬ ਅਮੋਹੜੀ ਦੇ ਆਪਣੇ ਜਿਹੜੇ ਡੀਸੀ ਸਾਹ ਹੈਗੇ ਨੇ ਉਹਨਾਂ ਦੇ ਵੱਲੋਂ ਇਹ ਚੀਜ਼ ਨੂੰ ਫੂਡ ਕੁਇਜ਼ਨ ਦੇ ਇੰਸਪੈਕਟਰ ਨਾਲ ਲੈ ਜਾ ਕੇ ਇਹ ਚੀਜ਼ ਨੂੰ ਚੈੱਕ ਕਰਾਇਆ ਵਾ ਇਹ ਪਸ਼ੂ ਵਿਭਾਗ ਦੇ ਕੋਲ ਜਾ ਕੇ ਤੇ ਇਹ ਬਗੈਤਾ ਬੱਕਰਾ ਜਾਂ ਬਕਰੀ ਦਾ ਉਹਦੇ ਵਿੱਚ ਇਹ ਚੀਜ਼ ਦਿਖੀ ਗਈ ਤੇ ਆਪਾਂ ਇਹ ਚੀਜ਼ ਲੋਕਾਂ ਨੂੰ ਕਿਹਾ ਚਾਹੁੰਦੇ ਹਾਂ ਕਿ ਇਹ ਇੱਕ ਅਫਵਾਹ ਸੀਗੀ ਬਾਕੀ ਜਿਹੜੀ ਚੀਜ਼ ਉੱਥੇ ਗੰਦਗੀ ਸੀਗੀ ਜਿਹੜੀ ਚੀਜ਼ ਗਲਤ ਹੋਰੀ ਉਹ ਗਲਤ ਹੋਰੀ ਹੈ ਉਸ ਚੀਜ਼ ਨੂੰ ਸਾਡੇ ਵੀ ਬੱਚੇ ਖਾਂਦੇ ਆ ਤੇ ਨਾਲੇ ਸਾਰੇ ਦੇ ਬੱਚੇ ਵੀ ਖਾਂਦੇ ਆ ਤੇ ਜਿਹੜੇ ਬੰਦੇ ਪਾਈ ਪ੍ਰਵਾਸੀ ਭਾਈਵੰਦੂ ਜਿਹੜੀ ਚੀਜ਼ ਨੂੰ ਬੜਾਰੇ ਤਰੀਕੇ ਨਾਲ ਸਫਾਈ ਨਾਲ ਜਿਹੜੇ ਵਧੀਆ ਨਾਲ ਜਿਹੜੇ ਮਜ਼ਦੂਰ ਬੰਦੇ ਕੰਮ ਕਰਦੇ ਨੇ ਉਸ ਚੀਜ਼ ਦਾ ਫਰਕ ਪੈ ਗਿਆ ਕੰਮ ਦਾ ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਇਹ ਚੀਜ਼ ਇੱਕ ਅਕਵਾਸੀ ਕੀ ਕੋਈ ਬੰਦਾ ਇਸ ਚੀਜ਼ ਨੂੰ ਇਸ ਤਰੀਕੇ ਨਾਲ ਨਹੀਂ ਬਣਾਊਗਾ ਕਿ ਤੇਦਾ ਮੇਟੂ ਨਹੀਂ ਪਾਊਗਾ ਸਿੱਤੂ ਇਹ ਚੀਜ਼ ਮੈਂ ਸਾਰੇ ਬੰਦوں ਨੂੰ ਕਨਫਰਮ ਕਰਨਾ ਚਾਹੁੰਦਾ ਠੀਕ ਹੈ ਤਾਂ ਕਹਿਣਾ ਬੰਪੂ ਇਹ ਹੈ ਕਿ ਉਹ ਇੱਕ ਫੈਕਟਰੀ ਸੀਗੀ ਜਿੱਥੇ ਉਹ ਸਪਲਾਈ ਵੀ ਕਰਦੇ ਸੀ ਦੀ ਤੇ ਤੁਸੀਂ ਇਹ ਤੋਂ ਕਹਿਣਾ ਮਤਲਬ ਇਹ ਹੈ ਵੀ ਤੁਸੀਂ ਆਪ ਤਿਆਰ ਕਰਦੇ ਬਿਲਕੁਲ ਸਰ ਬਿਲਕੁਲ ਆਪਣੇ ਇੱਥੇ ਜਿਸ ਪ੍ਰਕਾਰ ਨਾਲ ਉਸ ਵੀਡੀਓ ਵਿੱਚ ਦੱਸਿਆ ਹੋਇਆ ਕਿ ਵੀ ਇਹ ਕੰਪਨੀ ਸਾਰੇ ਮੁਹਾਲੀ ਵਿੱਚ ਸਪਲਾਈਰ ਕਰਦੀ ਹੈ ਪਰ ਇਹ ਬਿਲਕੁਲ ਰੋਂਗ ਸੀਗਾ ਉਸ ਬੰਦੇ ਦੀ ਆਪ ਦੀ 2 4 5 6 ਜਿੰਨੇ ਵੀ ਹੋਣੀ ਹੈ ਉਸ ਦੇ ਆਪ ਦੀ ਇੰਸਟਾਲ ਸੀਗੀ ਉੱਥੇ ਉਹ ਜਾ ਕੇ ਉਸ ਜਿੰਨੇ ਵਿਕਰੀ ਕਰਦਾ ਸੀ ਤੇ ਹੁਣ ਆਪਣੇ ਮੁਹਾਲੀ ਟ੍ਰਾਈਸੀਡੀ 'ਚ ਅਮੇਰੀ ਖਿਆਲ ਕਟੋ-ਕਟ 4 500 ਜਿਹੜੇ ਹੈਗੇ ਜਿਹੜੇ ਇਹੋ ਜਿਹਾ ਕੰਮ ਕਰਦੇ ਆ ਇਹ ਸਾਰੇ ਬੰਦੇ ਆਪਣੇ ਘਰੇ ਆਪ ਵੱਲੋਂ ਕੰਮ ਤਿਆਰ ਕਰਕੇ ਲੈ ਕੇ ਆਉਣੇ ਆ। ਬਾਕੀ ਕਿਸੇ ਹੋਰ ਤੋਂ ਬੰਦਾ ਚੀਜ਼ ਲੈ ਕੇ ਆਉਂਦਾ ਵਾ। ਪਹਿਲੀ ਗੱਲ ਤੇ ਜਿਹੜੀ ਵੀ ਚੀਜ਼ ਉੱਥੇ ਬਣਦੀ ਸੀ ਜਿਸ ਤਰੀਕੇ ਨਾਲ ਬਣੀ ਹੋਈ ਆ ਆ ਇਹ ਕੁੱਤੇ ਦਾ ਮੀਟ ਨੂੰ ਅਖਬਾਰ ਨੂੰ ਛੱਡ ਕੇ ਹੋਰ ਚੀਜ਼ ਜਿਹੜੀ ਵੀ ਜਿਸ ਤਰੀਕੇ ਨਾਲ ਹੋਈ ਹੈ ਉਹ ਗਲਤ ਹੋਈ ਹੈ। ਉਸ ਨੂੰ ਅਸੀਂ ਵੀ ਨਕਾਰਦੇ ਹਾਂ। ਇਸ ਤਰੀਕੇ ਬੰਦੇ ਨਾਲ ਕਾਨੂੰਨ ਪਰਕੇ ਨਾਲ ਜਾਣਾ ਚਾਹੀਦਾ ਜਿਹੜਾ ਗਲਤ ਹੋ ਰਿਹਾ ਉਸ ਨੂੰ ਸਰਕਾਰ ਵੱਲੋਂ ਆਪਾਂ ਇਹ ਚਾਹੁੰਦੇ ਕਿ ਸਾਰੇ ਬੰਦੇ ਦੀ ਚੀਜ਼ ਨੂੰ ਟੈਸਟ ਕਰਾਇਆ ਜਾਵੇ। ਕਲਕੇ ਦਿਨ ਤੋਂ ਬੱਚੇ ਦੀ ਸਾਡੇ ਵੀ ਬੱਚੇ ਤੁਹਾਡੇ ਵੀ ਬੱਚੇ ਸਾਰੇ ਇਹਦੇ ਬੱਚੇ ਆ ਇਸ ਚੀਜ਼ ਨੂੰ ਖਾ ਕੇ ਕਿਸੇ ਚੀਜ਼ ਦੀ ਵੀ ਨੁਕਸਾਨਾ ਹੋਏ ਪਹਿਲੀ ਗੱਲ ਔਰ ਦੂਜੀ ਗੱਲ ਜਿਸ ਤਰੀਕੇ ਨਾਲ ਕੰਮ ਚਲ ਰਿਹਾ ਬੰਦੇ ਦਾ ਜਿਸ ਪ੍ਰਕਾਰ ਨੂੰ ਇਫੈਕਟ ਪੈ ਗਿਆ ਇਹ ਪ੍ਰਸ਼ਾਸਨ ਵੱਲੋਂ ਆਪਣੇ ਪੰਜਾਬ ਸਰਕਾਰ ਵੱਲੋਂ ਐਮੀਡੀਆ ਗਰਮੀ ਵੱਲੋਂ ਆਪਾਂ ਇਹ ਜਾਣਕਾਰੀ ਜਣਾ ਚਾਹੁੰਦੇ ਹਾਂ ਕਿ ਇਹ ਸਿਰਫ ਅਫਵਾਹ ਸੀਗਾ ਇਹ ਕੁਝ ਵੀ ਨਹੀਂ ਹੈ ਔਰ ਜਿੰਨੇ ਵੀ ਫਾਸਟ ਫੂਡ ਵਾਲੇ ਹੈਗੇ ਨੇ ਸਾਰੇ ਨੂੰ ਇੱਕ ਵਾਰੀ ਚੈੱਕ ਕਰਕੇ ਤੁਸੀਂ ਜਿਹੜਾ ਵਧੀਆ ਕੰਮ ਕਰਿਆ ਉਹਨਾਂ ਨੂੰ ਚਲਾਣ ਦੀ ਦਿਓ ਅਥੋਰਟੀ

ਠੀਕ ਹੈ ਜੀ ਸਫਾਈ ਦਾ ਬਹੁਤ ਜ਼ਰੂਰੀ ਧਿਆਨ ਕਰਨਾ ਪੈਣਾ ਇਹ ਚੀਜ਼ ਮੈਂ ਸਭ ਨੂੰ ਦੱਸਿਆ ਵੀ ਹੋਇਆ ਹਾਲਾਂਕਿ ਹੁਣ ਜਿਹੜੇ ਜਿੱਥੇ ਵੀ ਬਣ ਰਹੇ ਨੇ ਚੀਜ਼ ਸਫਾਈ ਨਾਲ ਬਣ ਰਹੇ ਨੇ ਠੀਕ ਹੈ ਜੀ ਜਿਸ ਤਰੀਕੇ ਨਾਲ ਉਹ ਵੀਡੀਓ ਸੀਗਾ ਉਹ ਵੀਡੀਓ ਬਹੁਤ ਗਲਤ ਸੀ ਵੀਡੀਓ 'ਚ ਜਿਹੜੀ ਮਾਸ ਉਹ ਬੰਦਾ ਕਹਿੰਦੇ ਵੀ ਤੁਹਾਨੂੰ ਪਤਾ ਹੀ ਹੋਣਾ ਸਰ ਮੀਟ ਮੱਛੀ ਖਾਣ ਵਾਲੇ ਬੰਦੇ ਹੁੰਦੇ ਉਹ ਆਪਣੇ ਲਿਵਰ ਵਾਸਤੇ ਲੈ ਕੇ ਆਇਆ ਹੁਣ ਆ ਵੀ ਸਰ ਉਹ ਸਰ ਨੂੰ ਸਿੱਧਾ ਕਹਿੰਦਾ ਵੀ ਵਗਰੇ ਟੈਸਟ ਕਰੇ ਵਗਰੇ ਕਹਤਾ ਵੀ ਇਹ ਚੀਜ਼ ਕੁੱਤੇ ਦਾ ਇਹੀ ਤਾਂ ਬਹੁਤ ਇਫੈਕਟ ਬਿਆ ਜੀ ਕੰਮ ਦਾ ਅ ਇਹ ਚੀਜ਼ ਅਪਾਟ ਹੁੰਦੀ ਕਿ ਇਹ ਚੀਜ਼ ਨੂੰ ਜਨਤਾ ਸਮਝੇ ਪਬਲਿਕ ਸਮਝੇ ਸਾਰੇ ਬੰਦੇ ਆਪਣੇ ਘਰ ਵਿੱਚ ਬੈਠ ਕੇ ਬਣਾਉਂਦੇ ਇਹ ਚੀਜ਼ ਨੂੰ ਇਹਦੇ ਵਿੱਚ ਕੋਈ ਵੀ ਚੀਜ਼ ਗਲਤ ਨਹੀਂ ਹੁੰਦੀ ਹੈ ਸਾਡੇ ਵੀ ਬੱਚੇ ਤੁਹਾਡੇ ਵੀ ਬੱਚੇ ਸਾਰੇ ਇਹ ਜਿਹੜੇ ਕੰਮ ਕਰਨ ਵਾਲੇ ਬੰਦੇ ਹੈਗੇ ਇਸ ਚੀਜ਼ ਨੂੰ ਬਣਾ ਕੇ ਆਪਣੇ ਬੱਚੇ ਨੂੰ ਪਾਲਦੇ ਘਰ ਸ਼ਾਮਲੀ ਨੂੰ ਪਾਲਦੇ ਇਹ ਜਿਹੇ ਗਲਤ ਕੰਮ ਕੋਈ ਵੀ ਨਹੀਂ ਕਰੂਗਾ ਉਸੀਂ 500 ਕਹਦੇ ਹੋ ਵੀ ਵਹਾਲੀ ਦੇ ਵਿੱਚ ਵੀ 500 ਬੰਦਾ ਜਿਹੜਾ ਮੋਗੋਲ ਦਾ ਜਿਹੜਾ ਟ੍ਰਾਈ ਸਿਟੀ ਬਰਬਾਦ ਕਰ ਮੈਂ ਕੋਈ ਵੀ ਦਿੱਤਾ ਤਾਂ ਤੁਸੀਂ ਕਿੰਨਾਂ ਨੂੰ ਟੈਕ ਕਰਿਆ ਕਿ ਕਿੰਨੀ ਕਹ ਸਮਝਾ ਲੋ ਸਰ ਆਪਾਂ ਇੱਕ ਯੂਨੀਅਨ ਵੀ ਬਣਾ ਰਹੇ ਜੀ ਪਹਿਲੀ ਗੱਲ ਯੂਨੀਅਨ ਇਸ ਕਰਕੇ ਬਣਾ ਰਹੇ ਕਿ ਕੱਲ੍ਹ ਕੇ ਦਿਨ ਤੋਂ ਕੋਈ ਵੀ ਅਹੀ ਜੀ ਗੱਲਬਾਤ ਇੱਕ ਖਰਾਬ ਚੀਜ਼ ਬਣਾਉਂਗਾ ਉਸ ਬੰਦੇ ਨੂੰ ਅਸੀਂ ਆਪ ਕੱਢਾਂਗੇ ਇਸ ਲਈ ਕਿ ਇੱਕ ਬੰਦੇ ਕਰਕੇ ਇੱਕ ਗੰਦਗੀ ਵਿੱਚ ਚਲੋ ਮੇਟ ਦੀ ਗੱਲ ਆਪਾਂ ਛੱਡਗੇ ਵੀ ਜਿਹੜੀ ਗੰਦਗੀ ਦੀ ਗੱਲ ਕਰ ਰਹੇ ਇੱਕ ਬੰਦੇ ਕਰਕੇ ਦੋ ਬੰਦੇ ਕਰਕੇ ਹੁਣ ਪੂਰੇ ਹਾਰਦਵਾਸੀਓ ਨੂੰ ਇਸ ਚੀਜ਼ ਦਾ ਇਫੈਕਟ ਪਿਆ ਜੀ ਅਸਰ ਪਿਆ ਜੀ ਹੋਟਲ ਵਾਸੀ ਨੂੰ ਵੀ ਪਿਆ ਨਾੜੇ ਸਟੂਡੈਂਟ ਨੂੰ ਪਿਆ ਜਿਹੜਾ ਬੰਦਾ ਵਧੀਆ ਕੰਮ ਕਰੇছে ਉਹਨੂੰ ਵੀ ਇਸ ਚੀਜ਼ ਦਾ ਅਸਰ ਪਿਆ ਜੀ ਮੈਂ ਇਹ ਚਾਹੁੰਦਾ ਵੀ ਯੂਨੀਅਨ ਬਣ ਜਾਊਗਾ ਤਾਂ ਯੂਨੀਅਨ ਵਿੱਚ ਸਾਰੇ ਬੰਦੇ ਦਾ ਇਨਕੁਆਇਰੀ ਕੀਤਾ ਜਾਊਗਾ ਜਿਹੜਾ ਗਲਤ ਚੀਜ਼ ਚ ਕੰਮ ਕਰੂਗਾ ਉਹਨੂੰ ਕੱਢੇ ਜਾਊਗੇ ਉਹਨਾਂ ਨੂੰ ਕਾਰਵਾਈ ਕਰਾਂਗੇ ਅਸੀਂ ਇਹ ਚਾਹੁੰਦੇ ਹਾਂ ਇਸ ਇਲਾਕਾ ਦੇ ਵਸਨੀਕਾਂ ਨੂੰ ਕੀ ਕਹਿਣਾ ਚਾਹੁੰਦੇ ਹਾਂ ਜਿਹੜੇ ਮੋਮੋਜ਼ ਦੇ ਪ੍ਰੇਮੀ ਨੇ ਜਿਹੜੇ ਖਾਂਦੇ ਨੇ ਜਿਨ੍ਹਾਂ ਤੇ ਬੜੀ ਮੁਸ਼ਕਲ ਆ ਚੁੱਕੀ ਹੈ ਹਰ ਇੱਕ ਨੂੰ शक ਦੇ ਉਹਦੇ ਨਾਲ ਦੇਖਦੇ ਨੇ ਜਿਹੜੀ ਇਹਨਾਂ ਨਾਲ ਦੇਖਦੇ ਨੇ ਕਿ ਸ਼ਾਇਦ ਹੋ ਸਕਦਾ ਹੈ ਕਿ ਉਸੇ ਕੰਪਨੀ ਦਾ ਮੋਮੋ ਹੋਵੇ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕੀ ਸੰਦੇਸ਼ ਦੇਣਾ ਚਾਹੋਗੇ ਸਰ ਮੈਂ ਸਾਰੇ ਮੋਮੋ ਵਾਸੀਆਂ ਨੂੰ ਅਤੇ ਮੋਮੋ ਲਾਈਕ ਕਰਨ ਵਾਲੇ ਬੰਦਿਆਂ ਨੂੰ ਖਾਣ ਵਾਲੇ ਬੰਦਿਆਂ ਨੂੰ ਮੈਂ ਸਭ ਇਹੀ ਹੱਥ ਜੋੜ ਕੇ ਬਿੰਦਿਆ ਕਰਾਂਗਾ ਇਹ ਚੀਜ਼ ਜਿਹੜੀ ਮੇੜ ਦੀ ਜਿਹੜੀ ਗੱਲ ਸੀ ਉਹ ਅਕਵਾ ਸੀਗੀ ਕੋਈ ਵੀ ਬੰਦਾ जनावर न कट के इस तरीके इस प्रयोग नहीं करूँगा और प्रवास तो करूँगा भी नहीं मैं इस चीज़ का आप पतापा मैं प्रवास का एक प्रधान बन के इन्ने साल तो मैं काम कर रहा जी से बंदा इतने अपनी रोजी रोटी लिए काम करने आंता वा है नहीं कि भी इतने आके दो नंबरी काम करिए या गलत काम करिए इस तरीके का कोई भी बंद नहीं करेगा जनावर नपाली जी हैगी नेपाली नागरिक सनातन धर्म को फोर्थ फ्लो कर दी है ये एक प्योर सनातनी होंवता पूछती है अपने धर्म च ਕੁੱਤੇ ਨੂੰ ਭਗਵਾਨ ਮੰਨਦੇ ਜੀ ਉਸ ਚੀਜ਼ ਦੀ ਪੂਜਾ ਹੁੰਦੀ ਹੈ ਅਗਰ ਤੁਸੀਂ ਨੇਪਾਲ ਦੇ ਕਲਚਰ ਨੂੰ ਇੱਕ ਵਾਰ ਤੁਸੀਂ ਉਸ ਚੀਜ਼ ਨੂੰ ਅਗਰ ਅਨੁਭਵ ਕਰੋਗੇ ਦੇਖੋਗੇ ਆਪਾਂ ਉਸ ਚੀਜ਼ ਨੂੰ ਉਸ ਚੀਜ਼ ਦੀ ਪੂਜਾ ਕਰਦੇ ਸਾਲ ਤੋਂ ਇੱਕ ਦਿਨ ਉਸ ਕੁੱਤ ਡੋਗੀ ਦੀ ਪੂਜਾ ਹੁੰਦੀ ਹੈ ਆਪਣੇ ਦੇਸ਼ 'ਚ ਤੇ ਇਹੀ ਜਿਹਾ ਕੰਮ ਕੋਈ ਵੀ ਨਹੀਂ ਕਰੂਗਾ ਔਰ ਸਾਰੇ ਭਾਰਤ ਵਾਸੀ ਨੂੰ ਮੋਮੋ ਖਾਣ ਵਾਲੇ ਬੰਦੇ ਨੂੰ ਮੈਂ ਇਹੀ ਦੱਸਣਾ ਚਾਹੁੰਦਾ ਕਿ ਇਹੀ ਜਿਹਾ ਕੁਝ ਵੀ ਨਹੀਂ ਆ ਜਿਹੜੀ ਕੁੱਤੇ ਵਾਲੀ ਗੱਲ ਹੈ ਉਹ ਬਿਲਕੁਲ ਰੋਂਗ ਹੈ ਬਾਕੀ ਸਾਰੇ ਬੰਦੇ ਆਪਣੇ ਲਾਇਕ ਕਰਕੇ ਕਹਿੰਦੇ ਤੁਸੀਂ ਖਾਣਾ ਚਾਹੁੰਦੇ ਹੋ ਤਾਂ ਖਾ ਸਕਦੇ ਹੋ ਇਹਦੇ ਵਿੱਚ ਕੋਈ ਵੀ ਚਿੱਕੀ ਗਲਤ ਨਹੀਂ ਉਹਨਾਂ ਤੱਕ ਪਹੁੰਚ ਕੀਤੀ ਸਰ ਅਸੀਂ ਗਏ ਨਹੀਂ ਉਹਨਾਂ ਦੇ ਕੋਲ ਉਹਨਾਂ ਦੀ ਜਿਹੜੀ ਨਿਊਜ਼ ਬਾਹਰ ਆਈ ਹੈ ਕਿ ਇਹ ਟਿਊਟੀ ਕਮਿਸ਼ਨ ਵੱਲੋਂ ਇਹ ਜੀ ਚੈੱਕ ਕਰਕੇ ਇਹ ਚੀਜ਼ ਮਤਲਬ ਇਹ ਬੱਕਰਾ ਜਾਂ ਬਕਰੀ ਦੀ ਮੀਟ ਜਿਹੜੀ ਚੀਜ਼ ਦੀ ਬਾਹਰ ਮੀਡੀਆ 'ਤੇ ਆਈ ਹੈ ਤਾਂ ਅਸੀਂ ਸਾਨੂੰ ਵੀ ਲੱਗਿਆ ਕਿ ਚਲੋ ਜੇ ਤਾਂ ਫਿਰ ਸਹੀ ਹੋਇਆ ਕਿ ਗਲਤ ਨਹੀਂ ਸੀਗਾ ਠੀਕ ਹੈ ਵੀਡੀਓ ਦੇਖਣ ਦੇ ਸਾਨੂੰ ਵੀ ਡਾਊਟ ਤਾਂ ਲੱਗ ਰਿਹਾ ਜੀ ਕਿ ਹੋਇਆ ਕੀ ਹੈ ਕੀ ਹੋਇਆ ਪਤਾ ਨਹੀਂ ਹੁੰਦਾ ਜੀ ਲੋਕਾਂ ਦਾ ਤੇ ਜਦ ਸਾਨੂੰ ਇਹ ਚੀਜ਼ ਦੀ ਰਿਪੋਰਟ ਬਾਹਰ ਆਈ ਮੀਡੀਆ 'ਚ ਆਈ ਦੋ ਚਾਰ ਮੀਡੀਆ 'ਚ ਆਈ ਤਾਂ ਅਸੀਂ ਇਸ ਦੇ ਖਿਲਾਫ ਗਏ ਕਿ ਵੀ ਇਹ ਗਲਤ ਹੋ ਰਿਹਾ ਸੀ ਮੇਰਾ ਨਾਮ ਕਰਨ ਖਟਕਾ ਹੈ ਮੈਂ 57 'ਚ ਰਹਾ ਤਾਂ ਕਿ ਜਿਸ ਟਾਈਮ ਪਹਿਲੇ ਸੀ ਜੋ ਇਹ ਮੋਮੋਸ ਕੀ ਨਿਊਜ਼ ਬਹੁਤ ਸਾਰੇ ਬਾਹਰ ਆਈ ਹੈ तो इस संबंधी सबसे पहले तो हमने भी ये देखा कि वाकई में एक गलत किया हो या नहीं किया हुआ थोड़ा हमें भी डाउट था जैसे गंदगी दिखाया गया वो तो चलो हमने मानना पड़ेगा कि कई उन्होंने गंदगी की थी कि वो तो हम नफरत करते हैं और जो रहेगी बात कुत्ते को तो इन्होंने साफ बता दिया कि क्या थी मैटर और हमें सभी मोमोस वाले को जो गंदगी में बनाने का एक संदेश पहुंचा हुआ है तो ये सभी मोमोस वाले एक जैसे नहीं है कि हर एक मोमो वाले गंदगी भी नहीं बनाते हैं मोमोस वाले ऐसे भी जो घर में खाने लाइक अब पूरी बनाते हैं अब साफ़ सुथरा हिसाब से अच्छी तरह से भी बनाते हैं ताज़ा चीज़ और अच्छी मटेरियल को यूज़ करके जो मोमो वाले बनाते हैं उनको भी काफ़ी असर पड़ा हुआ है तो इसी चीज़ को लेके थोड़ा सा हम ये बताना चाहते हैं कि हर एक मोमो वाले गंदगी भी नहीं बनाते हैं गंदगी से नहीं करते सड़ी गली चीज़ों से नहीं बनाते हैं एक बात हो सकता है कि जो गलत तरीक़े से बनाया गया हो उन पर कार्रवाई होना चाहिए और गलत तरीके से आगे भी जब कहीं पाया जाता है तो उनके ऊपर सरकार कार्रवाई करना चाहिए सरकार को सर एक जनरली क्वेश्चन है कि ये जो बनाने चल दूड दइटम जो भी है उन्होंने चैकिंग का कोई प्रोसेस होंगे सरकार वालों सिर्फ साल के दो बार ये चीज़ तो सरकार को करना चाहिए जैसे ही सरकार को रूल और रेगुलेशन होगा उसी हिसाब से सरकार को चेकिंग करना चाहिए और इनको देने चाहिए सलाह सुझाव देना चाहिए जहाँ भी गलत पाया जाता है वहाँ पर कार्रवाई होना चाहिए ठीक है सर और कुछ आप लोगों को क्या अपना संदेश देना चाहोगे है लोगों को संदेश हम ये माने में देना चाहते हैं कि जो अफवाहें थी कि कुत्ते का मीट करके वो चीज़ नहीं था इसी करके जो भी मोमस को खाना चाहते हैं लोग वो खा सकती है अगर कहीं ऐसे गलत पाया जाता हम भी अब अपनी तरफ़ से क्या करेंगे इनको चाहिए छानबीन करेंगे थोड़ा सा हम भी सर्च करेंगे कि कहीं गलत तरीक़ा से बनाया जाता है तो उनको ऊपर तुरंत कार्रवाई करने का हम भी अब कार्रवाई करने के लिए आगे आ जा जाएंगे इसी करके लोगों को वो अफवाह थी जो कुत्ते का मीट करके जो अफवाहें थी वो बिल्कुल अफवाह है उससे इग्नोर करना चाहिए ऐसी चीज़ों को बाकी जो मोमस वाले बनाने वाले लोग है उनको भी हम ये अपील करते हैं कि थोड़ा साफ सुथर तरीका से बनाएं, अच्छी मटेरियल से बनाएं, लोगों को जिंदगी से मतलब खेलवाड़ करने हिसाब से ना करें ऐसे काम यही संदेश हम देना चाहते हैं सर मैं इस चीज़ को से गल कर रहे तो घटो घट सेट का ਹੁਣ ਲੋਲੋਸ ਆ ਮਤਲਬ ਜਿਹੜਾ 100% ਦਾ ਜਿਹੜਾ ਕੰਮ ਚੱਲਦਾ ਸੀ ਬੰਦਿਆਂ ਦਾ ਜਿਵੇਂ ਮਾਨ ਕੇ ਚੱਲੋ 100 ਪਲੇਟ ਮਮੋ ਜਾਨੀ ਸੀ ਤਾਂ ਹੁਣ 2520 ਪਲੇਟ ਮਮੋ ਜਾ ਰਹੀਆਂ ਇਸ ਰੇ ਗਿਆ ਜਿਹੜਾ ਬੰਦਾ ਦੁਕਾਨ 'ਚ ਆਉਂਦਾ ਉਹ ਇਹੀ ਕਹਿੰਦਾ ਵੀ ਇੱਥੇ ਕੁੱਤੀ ਦਾ ਮਿੱਠ ਪਿਆ ਵਾ ਕਿਹੜਾ ਮਿੱਠ ਪਿਆ ਵਾ ਕਿਸ ਤੱਕ ਦੇ ਬਣਾਵਾ ਬੰਦੇ ਨੂੰ ਫਹਿਮ ਜਾ ਪਿਆ ਤੇ ਵਿ ਵਿਸੋਧੀ ਗੱਲ ਕਰੇ ਅਗਰ ਫ੍ਰੀ ਇੰਡੀਆ ਦੀ ਗੱਲ ਕਰੇ ਵਰਲਡ ਦੀ ਗੱਲ ਕਰੇ ਤਾਂ ਭਾਈ 13 ਤੋਂ 15% ਹੀ ਕੰਮ ਚੱਲਦਿਆ ਹੁਣ ਫਾਸਟ ਫੂਡ ਦੇ ਵਿੱਚ ਬੰਦੇ ਨੂੰ ਜਿੰਨੇ ਜਿੰਨੇ ਬੰਦੇ ਨੇ ਇਹ ਵੀਡੀਓ ਦੇਖੀ ਹੋਈ ਹੈ ਸਾਰੇ ਬੰਦੇ ਨੂੰ ਚੀਜ਼ ਦਾ ਇਫੈਕਟ ਪਿਆ ਵਾ ਬੜੇ ਬੜੇ ਹੋਟਲਾਂ 'ਚ ਵੀ ਮਿਲ ਗਿਆ ਸੀ